ਆਪਣੇ ਦੇਸ਼ ਦੇ ਪ੍ਰਤੀ ਸ਼ਰਧਾ ਤੇ ਪਿਆਰ ਦਾ ਕਰਕੇ ਪ੍ਰਚਾਰ ਥੋੜੇ ਦਿਨ ਲਈ ਬੰਦ ਕੀਤਾ ਹੋਇਆ ਹੈ, ਪੰਜਾਬ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਹੈ ਤੇ ਪੂਰੇ ਵਰਲਡ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਇਹ।
ਜੋਸ਼ ਤੇ ਜਜ਼ਬਾ ਹੁਣ ਸ਼ੁਰੂਆਤ 'ਚ ਹੈ ਕਿ ਅਗਲੇ ਪੰਜ ਸਾਲ ਤੱਕ, ਜਿਵੇਂ ਡੇਢ ਸਾਲ ਤੱਕ ਇਲੈਕਸ਼ਨ ਟੈਨਿਓਰ ਪਿਆ, ਤਦ ਤੱਕ ਵੀ ਰਹੂਗਾ?
ਅੜਤਾਲੀ ਸਾਲ ਮੇਰੀ ਉਮਰ ਹੋ ਚੁੱਕੀ ਹੈ ਜੀ। ਇਹ ਜਜ਼ਬਾ ਜੰਮਦੇ ਦਾ ਜਜ਼ਬਾ ਇਦਾਂ ਸੀ, ਕਿਰਾਏ ਤੇ ਰਹਿੰਦੇ ਸੀ ਮਾਂ-ਬਾਪ, ਜੰਮਦੇ ਨੇ ਉਹਨਾਂ ਨੂੰ ਪਲਾਟ ਲੈਤਾ, ਜੰਮਦੇ ਹੀ ਪਲਾਟ ਲੈਤਾ, ਬਿਜ਼ਨਸ ਸੈੱਟ ਹੋ ਗਿਆ। ਦੇਖੋ ਜਜ਼ਬਾ ਕਿੱਡਾ, ਤੇ ਅੱਜ ਖੁਦਾ ਦੀ ਕਿਰਪਾ ਕਿੱਡੀ ਹੈ ਵੀ ਦੁਨੀਆ ਭਰ ਦੇ ਵਿੱਚ ਮੇਰੇ ਬਜ਼ੁਰਗ ਸ਼੍ਰੀ ਅਰਜਨ ਦਾਸ ਦੂਆ ਜੀ ਦਾ, ਮੇਰੀ ਮਾਤਾ ਬਿਮਲਾ ਦੂਆ ਜੀ ਦਾ ਨਾਮ ਹੈ। ਕਈ ਵਾਰੀ ਬਾਪ ਕਰਕੇ ਨਾਮ ਹੁੰਦਾ, ਕਈ ਵਾਰੀ ਬੱਚਿਆਂ ਕਰਕੇ ਨਾਮ ਹੈ। ਉਹਨਾਂ ਦਾ ਨਾਮ ਹੈ, ਉਹਨਾਂ ਦਾ ਕਰਕੇ ਜ਼ਿਆਦਾ ਨਾਮ ਹੈ, ਥੋੜਾ ਮੇਰਾ ਕਰਕੇ ਨਾਮ ਆ ਵੀ ਇਹ ਉਹਦਾ ਪੁੱਤ ਹੈ। ਅੱਜ ਜਦੋਂ ਮੈਂ ਕਚਹਿਰੀਓਂ ਨਿਕਲਿਆ, ਤੁਹਾਨੂੰ ਦੱਸਣਾ ਚਾਹਨਾ, ਤੁਰ ਕੇ ਮੈਂ ਪੰਡਤਾਂ ਦੇ ਢਾਬੇ ਤੇ ਗਿਆ ਜਿੱਥੇ ਨਿੱਕਾ ਭਾਜੀ ਸੀਗੇ। ਨਿੱਕਾ ਭਾਜੀ ਨੇ ਆਪਣੇ ਵੱਡੇ ਬ੍ਰਦਰ ਜੀ ਨੇ ਮੈਨੂੰ ਮਿਲਾਇਆ ਤੇ ਉਹਨਾਂ ਨੇ ਦੱਸਿਆ ਵੀ ਇਹ ਅਰਜਨ ਦਾਸ ਦੂਆ ਦਾ ਬੇਟਾ ਆ, ਤੇ ਉਹਨਾਂ ਨੇ ਉੱਠ ਕੇ ਮੈਨੂੰ ਆਸ਼ੀਰਵਾਦ ਦਿੱਤਾ ਦੋਨਾਂ ਹੱਥਾਂ ਦੇ ਨਾਲ। ਇਸ ਲਈ ਮੈਂ ਜਿਹੜਾ ਜੋਸ਼ ਜਜ਼ਬਾ ਲੈ ਕੇ ਚੱਲਿਆ, ਸ਼ਾਇਦ ਕਬਰਾਂ ਤੱਕ ਵੀ ਇਦਾਂ ਹੀ ਜਾਊਗਾ। ਜਦੋਂ ਕਫਨ ਹੋਏ ਉਹਦੇ ਵੀ ਮੈਂ ਲੱਤਾਂ ਨਾ ਮਾਰਾਂ, ਮੈਨੂੰ ਕੱਢ ਦੇ ਯਾਰ ਬਾਹਰ, ਮੈਂ ਦੁਨੀਆ ਦੀ ਸੇਵਾ ਕਰਨੀ ਹੈ।
ਜਦੋਂ ਵੋਟ ਦੀ ਵੋਟ ਪਾਉਣ ਦਾ ਟਾਈਮ ਆਉਂਦਾ ਹੁੰਦਾ ਤਾਂ ਕਈ ਵਾਰ ਲੋਕ ਨਾ ਪਾਰਟੀਆਂ ਬਾਰੇ ਸੋਚਣ ਲੱਗ ਜਾਂਦੇ ਨੇ। ਵੱਡੀਆਂ ਚਾਰ ਪਾਰਟੀਆਂ ਨੇ, ਕਿਹੜੇ ਕਿਹੜੇ ਨਾਮ ਲਈਏ? ਤੁਸੀਂ ਇੰਡੀਪੈਂਡੈਂਟ ਕਰ ਤੇ ਚੋਣ ਮੈਦਾਨ ਦੇ ਵਿੱਚੋਂ, ਤੁਹਾਨੂੰ ਕਿਉਂ ਇਲਾਕਾ ਨਿਵਾਸੀ ਵੋਟ ਪਾਉਣ? ਤੁਹਾਡਾ ਅਜਿਹਾ ਪਲੱਸ ਪੁਆਇੰਟ ਦੂਜੀ ਪਾਰਟੀਆਂ ਦੇ ਉਮੀਦਵਾਰਾਂ ਦੇ ਮੁਕਾਬਲੇ ਕੀ ਹੋਊਗਾ?
ਮੇਰਾ ਪਲੱਸ ਪੁਆਇੰਟ ਇਹੀ ਹੋਏਗਾ ਜੀ, ਜੋ ਅੱਜ ਤੱਕ ਮੇਰੇ ਤਾਈਂ ਗੱਲ ਪਹੁੰਚੀ ਆ ਉਹਦਾ ਹੱਲ ਹੋਇਆ ਆ, ਚਾਹੇ ਉਹ ਲੁਧਿਆਣੇ ਦੀ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਚੰਡੀਗੜ੍ਹ ਦੀ ਸੈਕਟਰੀਏਟ ਹੋਵੇ ਤੇ ਚਾਹੇ ਕੈਪੀਟਲ ਆਫ ਇੰਡੀਆ ਹੋਵੇ, ਦਿੱਲੀ ਹੋਵੇ। ਤੇ ਜਿੱਥੇ ਤੱਕ ਮੈਨੂੰ ਜਾ ਕੇ ਕਿਸੇ ਦਾ ਕੰਮ ਕਰਾਉਣਾ ਪਿਆ, ਮੈਂ ਕੰਮ ਕਰਾਇਆ ਆ। ਕਿਉਂ? ਕਿਉਂਕਿ ਮੈਨੂੰ ਪ੍ਰੈਸ਼ਰ ਹੁੰਦਾ ਵੀ ਮੈਨੂੰ ਉਹਨਾਂ ਨੇ ਕੰਮ ਕਿਹਾ, ਆਸ ਰੱਖ ਕੇ ਆਏ ਆ। ਮੇਰੇ ਬਜ਼ੁਰਗ ਕਹਿੰਦੇ ਹੁੰਦੇ ਸੀ, ਅਰਜਨ ਦਾਸ ਫੋਰਮੈਨ, ਕਿ ਜੇ ਤੇਰੇ 'ਚ ਕੰਮ ਕਰਨ ਦੀ ਸ਼ਮਤਾ ਆ, ਕੰਮ ਕਰਨ ਦੀ ਹਿੰਮਤ ਹੈ, ਤੂੰ ਕਿਸੇ ਨੂੰ ਜੇ ਟਾਲ ਦਿੱਤਾ ਤੇ ਪਰਮਾਤਮਾ ਨੇ ਜਿਹੜੀ ਸ਼ਕਤੀ ਤੇਰੇ ਤੇ ਦਿੱਤੀ ਆ, ਜਿਹੜਾ ਆਸ਼ੀਰਵਾਦ ਤੇਰੇ ਤੇ ਰੱਖਿਆ, ਤੇ ਉਹ ਚੱਕ ਕੇ ਜਦੇ ਦੂਜੇ ਤੇ ਰੱਖ ਦੇਣਾ ਆ। ਇਸ ਲਈ ਇਹ ਕੰਮ ਨਾ ਕਰੀ। ਮੈਨੂੰ ਵੀ ਸੇਵਾ ਕਰਨ ਦੇ ਵਿੱਚ ਬਹੁਤ ਮਜ਼ਾ ਆਉਂਦਾ ਹੈ, ਬਹੁਤ ਅੱਛਾ ਲੱਗਦਾ ਹੈ। ਇਸੇ ਕਰਕੇ ਮੈਂ ਉਹ ਸੇਵਕ ਬਣਿਆ ਰਹੂੰਗਾ ਤੇ ਸੇਵਾ ਕਰਦਾ ਰਹੂੰਗਾ।
ਯਾਨੀ ਆਉਣ ਵਾਲੇ ਸਮੇਂ 'ਚ ਕਹਿਣੀ ਕਥਨੀ ਕਰਨੀ 'ਚ ਪੂਰਾ ਫਰਕ ਨਹੀਂ ਹੋਊ?
ਪਹਿਲਾਂ ਫਰਕ ਹੋਇਆ ਨਹੀਂ ਤਾਂ ਹੁਣ ਫਰਕ ਹੋਣਾ ਨਹੀਂ ਹੈ। Hello sir, thank you, thank you ਭਾਜੀ। ਮੈਂ ਕਾਨਫਰੰਸ 'ਚ ਆ, ਮੈਂ ਪੰਜ ਦਸ ਮਿੰਟ 'ਚ ਬੈਕ ਕਾਲ ਕਰਨਾ। ਤੁਰੀ ਤੁਰੀ ਟਰੰਪਟ ਜੀ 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 ਪੂਰਾ ਧਿਆਨ ਰਹੇਗਾ ਜੀ। Thank you ਜੀ ਜੀ, ਧੰਨਵਾਦ ਹੈ ਜੀ। ਬਸ ਜਦੋਂ ਇਹ ਚੋਣ ਨਿਸ਼ਾਨ ਹਰ ਘਰ ਤੱਕ ਪਹੁੰਚ ਗਿਆ ਨਾ, ਤਾਂ ਵੋਟ ਇਹਨੂੰ ਹੀ ਪੈਣੀ। ਕਿਹਨੂੰ ਪੈਣੀ ਹੈ? ਦਿਮਾਗ 'ਚੋਂ ਕੱਢਣਾ ਪੈਂਦਾ ਵੀ ਪੰਜਾ ਖੂਨੀ ਹੈ ਤੇ ਕਮਲ ਤਾਂ ਕੱਢ ਹੀ ਕਿੱਚੜ ਚੋਂ ਲਿਆਏ ਆ। ਹੂੰ ਤੇ ਬਾਕੀ ਹੁਣ ਮੈਂ ਕੀ ਕਹਾਂ ਵੀ ਤੱਕੜੀ ਤੁਹਾਨੂੰ ਪਤਾ ਹੀ ਆ ਕੀ ਤੋਲੀ ਜਾਂਦੀ ਹੈ। ਕਰ ਰਹੇ ਹੋ ਨਾ ਰਿਕਾਰਡ, ਕਰਨਾ ਚਾਹੀਦਾ ਕਿਤੇ। ਹੋਰ ਜ਼ਿਆਦਾ ਕੁਛ ਨਹੀਂ, ਝਾੜੂ ਸਫਾਈ ਲਈ, ਕਰਪਸ਼ਨ ਸਾਫ਼ ਕਰਨ ਨਹੀਂ ਲਿਆਏ, ਸਾਡੀਆਂ ਜੇਬਾਂ ਤੇ ਸਾਡੇ ਘਰਾਂ 'ਚ ਫੇਰਨ ਲਈ ਲਿਆਏ ਆ। ਅੱਜ ਉਹ ਝਾੜੂ ਦਾ ਮੈਂ ਤੁਹਾਨੂੰ ਦੱਸਦਾ ਕੀ ਚੋਣ ਨਿਸ਼ਾਨ ਦਾ ਉਹਨਾਂ ਨੇ ਕੀਤਾ ਵੀ ਇੱਦਾਂ ਦਾ ਹੁੰਝਾ ਫੇਰਿਆ, ਗਲੀ 'ਚੋਂ ਜਾਂਦੇ ਗਹਿਣੇ ਗਾਇਬ ਹੋ ਜਾਂਦੇ, ਸੜਕ 'ਤੇ ਖੜ੍ਹੀਆਂ ਗੱਡੀਆਂ ਗਾਇਬ ਹੋ ਜਾਂਦੀਆਂ, ਬੈਂਕ 'ਚੋਂ ਪੈਸੇ ਗਾਇਬ ਹੋ ਜਾਂਦੇ। ਕਿਆ ਝਾੜੂ ਦਾ ਕਮਾਲ ਹੈ, ਜਾਦੂ ਵਾਲਾ ਝਾੜੂ। ਅੱਗੇ ਬੱਚੇ ਕਹਿੰਦੇ ਹੁੰਦੇ ਸੀ ਸਾਨੂੰ ਅਲਾਦੀਨ ਦਾ ਜਿੰਨ ਮਿਲ ਜਾਵੇ, ਹੁਣ ਬੱਚੇ ਪਤਾ ਕੀ ਕਹਿੰਦੇ ਆ? ਸਾਨੂੰ ਝਾੜੂ ਮਿਲ ਜਾਵੇ, ਸਾਨੂੰ ਝਾੜੂ ਮਿਲ ਜਾਵੇ, ਝਾੜੂ ਵਾਲੇ ਨਾ ਮਿਲਣ, ਝਾੜੂ ਇਹ ਮਿਲ ਜਾਵੇ। ਇਸ ਲਈ ਭਾਜੀ ਇਹ ਜਿਹੜੀ ਤੁਹੀ ਮਿਲੀ ਆ, ਮੈਂ ਅੱਜ ਆਪਣੇ ਲੁਧਿਆਣੇ ਸ਼ਹਿਰ ਦੇ ਵੈਸਟ ਕੌਂਸਟੀਚੁਐਂਸੀ ਦੇ ਵੋਟਰਸ ਨੂੰ, ਜਿਹੜੇ ਪੜ੍ਹੇ ਲਿਖੇ ਨੇ, ਸਮਝਦਾਰ ਨੇ ਤੇ ਆਪਣੇ ਹੱਕਾਂ ਦੀ ਰਾਖੀ ਕਰਨ ਜਾਣਦੇ ਨੇ, ਉਹਨਾਂ ਨੂੰ ਇੱਕ ਅਪੀਲ ਕਰੂੰਗਾ ਕਿ ਇੱਕ ਚੇਂਜ ਲੈ ਕੇ ਆਓ। ਇਹ ਲੁਧਿਆਣਾ ਜ਼ਿਲ੍ਹਾ ਆ, ਇਹ ਕੀ ਆ? ਮੈਨਚੈਸਟਰ ਆਫ ਪੰਜਾਬ। ਇੱਕ ਚੇਂਜ ਲੈ ਕੇ ਆਓ ਤਾਂ ਕਿ ਅਨਪਲੈਨਡ ਓਵਰਬ੍ਰਿਜ ਨਾ ਦਿਖਣ, ਅਨਪਲੈਨਡ ਅੰਡਰਪਾਸ ਨਾ ਦਿਖਣ, ਅਨਪਲੈਨਡ ਸਿਟੀ ਦੀ ਡਿਵੈਲਪਮੈਂਟ ਨਾ ਦਿਖੇ। ਅੱਜ ਸਮਾਰਟ ਸਿਟੀ ਦੇ ਨਾਂ ਦੇ ਵਿੱਚ ਹਜ਼ਾਰਾਂ ਸੈਂਕੜਿਆਂ ਕਰੋੜਾਂ ਦੇ ਘਪਲੇ ਹੋ ਗਏ ਨੇ। ਤਾਜ਼ੀ ਖਬਰ ਚੱਲਦੀ ਹੈ, ਕਾਰਪੋਰੇਸ਼ਨ ਦਾ ਕਵਰ ਅੰਦਰ ਹੈ, ਉਹ ਕਿਤੇ ਨਾ ਕਿਤੇ ਹਦਾਇਤਾਂ ਹੋ ਜਾਂਦੀਆਂ ਮੰਤਰੀ ਦਾ ਨਾਂ ਲਈ। ਉਹਨੇ ਦਵਾ ਦਵ ਕਹਿ ਦਿੱਤਾ ਕਿ ਨੱਬੇ ਲੱਖ ਮੈਂ ਉਹਦੇ ਨਾਂ ਤੇ ਲਿਆ ਸੀਗਾ ਜੀ, ਆਪਣੇ ਕਮਿਸ਼ਨਰ ਦੇ ਨਾਂ ਦੇ ਡਿੱਚਵਾਲ। ਇਹ ਦੇਖੋ ਵੀ ਸਾਡੇ ਪੈਸਿਆਂ ਨੂੰ ਕਿੱਦਾਂ ਝਟਕਾ ਦਿੰਦੇ ਆ। ਮੈਂ ਤੁਹਾਡੇ ਰਾਹੀਂ ਆਮ ਜਨਤਾ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ, ਇਹ ਨਾ ਸਮਝੋ ਤੁਸੀਂ ਇਨਕਮ ਟੈਕਸ ਨਹੀਂ ਦੇ ਰਹੇ ਹੋ। ਹਰ ਇਨਸਾਨ ਜਿਹੜਾ ਸੋ ਕੇ ਉੱਠਦਾ ਉਹ ਟੈਕਸ ਪੇਈ ਹੈ। ਦੁੱਧ ਲੈਣ ਗਿਆ ਉਹਦੇ ਤੇ ਟੈਕਸ, ਸਕੂਟਰ 'ਚ ਤੇਲ ਪਵਾਉਣ ਗਿਆ, ਵਾਹੀਕਲ 'ਚ ਤੇਲ ਪਵਾਉਣ ਗਿਆ ਉਹਦੇ ਤੇ ਟੈਕਸ, ਰਾਸ਼ਨ ਲੈਣ ਗਿਆ ਉਹਦੇ ਤੇ ਟੈਕਸ, ਦਵਾਈ ਲੈਣ ਗਿਆ ਉਹਦੇ ਤੇ ਟੈਕਸ, ਚਿਤਾ ਦੀਆਂ ਲੱਕੜੀਆਂ ਤੱਕ ਲੈਣ ਗਿਆ ਉਹਦੇ ਤੱਕ ਟੈਕਸ ਆ। ਅੱਜ ਜੰਮਦਾ ਬੱਚਾ ਪੰਜ ਲੱਖ ਦਾ ਕਰਜ਼ਾ ਲੈ ਕੇ ਜੰਮ ਰਿਹਾ ਆ ਤੇ ਜਿਹੜਾ ਮਰ ਰਿਹਾ ਇਨਸਾਨ ਅੱਜ ਦੀ ਡੇਟ 'ਚ ਪੰਜ ਲੱਖ ਦਾ ਕਰਜ਼ਾ ਹੀ ਮਰ ਰਿਹਾ ਆ। ਇਹ ਸਾਰੀਆਂ ਚੀਜ਼ਾਂ ਸਿਸਟਮ ਦੇ ਲਈ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਬਾਏ ਬਾਏ ਕਰੋ, ਚੇਂਜ ਲੈ ਕੇ ਆਓ ਤੇ ਆਪਣੇ ਤੁਰੀ ਵਾਲੇ ਕੈਂਡੀਡੇਟ ਦੇ ਉੱਤੇ ਮੋਹਰ ਲਾਓ, ਕਿਉਂਕਿ ਮੈਂ ਤੁਹਾਡਾ ਆਪਣਾ ਐਲਬਰਟ ਦੂਆ ਤੁਹਾਨੂੰ ਅਪੀਲ ਕਰਦਾ ਕਿ ਇਸ ਦੇ ਉੱਤੇ ਮੋਹਰ ਲਾਣੀ ਹੈ, ਸੱਤ ਨੰਬਰ ਬਟਨ ਦੱਬਣਾ ਹੈ। Thank you.